ਸੋਰਠ ਮਹੱਲਾ ਪੰਜਵਾ। ਗੁਰ ਪੂਰੈ ਚਰਨੀ ਲਾਇਆ।
ਸਾਧ ਸੰਗਤ ਜੀ, ਮਹਾਰਾਜ ਸਾਹਿਬ ਜੀ ਦੀ ਰੱਖਿਆ ਦਾ ਸ਼ਬਦ ਫੇਰ ਉਚਾਰ ਰਹੇ ਹੈ। ਪੂਰਿਆਂ ਗੁਰਾਂ ਨੇ ਜਿਨ੍ਹਾਂ ਨੂੰ ਆਪਦੇ ਚਰਨਾਂ ਕਮਲਾਂ ਦੇ ਨਾਲ ਲਾ ਲਿਆ,
ਹਰ ਸੰਗ ਸਹਾਈ ਪਾਇਆ।
ਹਰੀ ਜੋ ਸਹਾਇਤਾ ਨਾਲ ਹੋ ਕੇ ਸਹਾਇਤਾ ਕਰਨ ਵਾਲਾ ਹੈ, ਉਸ ਪਰਮੇਸ਼ਰ ਨੂੰ ਗੁਰਮੁਖਾਂ ਨੇ ਪਾ ਲਿਆ ਹੈ।
ਜਹ ਜਾਈਐ ਤਹਾਂ ਸੁਹੇਲੇ।
ਹੁਣ ਜਿੱਥੇ ਵੀ ਚਲੇ ਜਾਈਏ, ਅੰਮ੍ਰਿਤਸਰ ਰਹੀਏ, ਬਡਾਲੀ ਸਾਹਿਬ ਰਹੀਏ, ਕਿਤੇ ਜਾ ਰਹੀਏ, ਸੁਖੀ ਰਹੀਦਾ ਹੈ। ਜਿੱਥੇ ਲੋਕ ਪਰਲੋਕ ਚ ਮਹਾਰਾਜ ਦੇ ਪਿਆਰੇ ਚਲੇ ਜਾਣ, ਤੈਂ ਬਕੁੰਠ ਜੈ Kirtan ਤੇਰਾ, ਸਦਾ ਸੁਖੀ ਹਨ ਪਰਮੇਸ਼ਰ ਦੇ ਪਿਆਰੇ। ਜੈ ਰਾਖੈ ਸੋਈ ਮੁਕਤ ਬੈਕੁੰਠ ਥਾਨ, ਜੋ ਜਪਾਏ ਸੋਈ ਨਾਮ ਮੁਕਤ ਥਾਨ। ਇਸ ਪ੍ਰਕਾਰ ਸਾਧ ਸੰਗਤ ਜਿੱਥੇ ਵੀ ਜਾਣ ਲੋਕ ਵਿੱਚ ਪਰਲੋਕ ਵਿੱਚ, ਉਹ ਸਦਾ ਹੀ ਮਹਾਰਾਜ ਸਾਡੇ ਪਿਆਰੇ ਸੁਖੀ ਹੈ, ਸਦਾ ਆਨੰਦ ਰਹਿੰਦਾ ਬ੍ਰਹਮ ਵੇਤਿਆਂ ਦੇ ਤਾਈਂ, ਕੋਈ ਦੁੱਖ ਨਹੀਂ, ਕਲੇਸ਼ ਨਹੀਂ ਹੈ।
ਕਰ ਕਿਰਪ
ਕਿਉਂ ਮਹਾਰਾਜ ਅੰਗ ਸੰਗ ਹਰ ਵਕਤ ਨਾਲ ਹੈ।
ਕਰ ਕਿਰਪਾ ਪ੍ਰਭ ਮੇਲੇ।
ਕਿਰਪਾ ਕਰਕੇ ਵਾਹਿਗੁਰੂ ਨੇ ਆਪਦੇ ਨਾਲ ਮਹਾਂਪੁਰਖ ਮੇਲਦੇ ਹਨ।
ਹਰ ਗੁਣ ਗਾਵੋ ਸਦਾ ਸੁਭਾਈ।
ਹੇ ਭਾਈ, ਹਰੀ ਦੇ ਗੁਣਾਂ ਨੂੰ ਸਦਾ ਗਾਇਆ ਕਰੋ। ਸੁਭਾਈ ਸੁਭਾਵ ਕੀ ਸੁਤੇ ਜਿਵੇਂ ਸੁਭਾਅ ਨਾਲ ਫੁਰਨੇ ਫਰਾਈ ਜਾਂਦੇ ਹੋ, ਇਹ ਸੁਤੇ ਸਿੱਧ ਗੁਣ ਗਾਇਆ ਕਰੋ। ਸੋ ਭਾਈ ਭਾਵਨਾ ਦੇ ਨਾਲ, ਸਰਦਾ ਦੇ ਨਾਲ, ਸੋਭਾ ਜਿਸ ਪਰਮੇਸ਼ਰ ਦੀ ਬੜੀ ਭਾਰੀ ਸਭ ਭਗਤਾਂ ਨੂੰ ਭਾਉਂਦੀ ਹੈ, ਉਹਦੇ ਸੁਭਾਵਿਕ ਗੁਣ ਸਦਾ ਹੀ ਗਾਉਂਦੇ ਰਿਹਾ ਕਰੋ, ਆਪਣੇ ਸੁਭਾਅ ਹੀ ਪਾ ਲਓ।
ਮਨ ਚਿੰਦੇ ਸਗਲੇ ਫਲ ਪਾਵੋ।
ਇਸ ਪ੍ਰਕਾਰ ਭਾਈ ਭਾ ਜਾਓਗੇ ਭਲੀ ਪ੍ਰਕਾਰ ਪਰਮੇਸ਼ਰ ਨੂੰ। ਮਨ 'ਚ ਜੋ ਚਿਤਵਣੀ ਕਰੋਗੇ, ਧਰਮ ਅਰਥ ਕਾਮ ਮੋਖ ਸਾਰੇ ਹੀ ਫਲ ਪਾ ਲਓਗੇ।
ਜੀ ਕੈ ਸੰਗ ਸਹਾਈ।
ਤੁਹਾਡੇ ਜੀ ਹਿਰਦੇ ਦੇ ਨਾਲ ਹਰ ਵਕਤ ਸੰਗ ਹੋ ਕੇ ਸਹਾਇਤਾ ਕਰੇਗਾ ਲੋਕ ਪਰਲੋਕ 'ਚ।
ਰਹਾਉ। ਨਾਰਾਇਣ ਪ੍ਰਾਨ ਆਧਾਰਾ।
ਨਾਰਾਇਣ ਅਣਾਣਾ ਪੜਿਆ ਕਰ। ਨਾਰਾਇਣ ਜੋ ਪਰਮੇਸ਼ਰ ਹੈ, ਉਹ ਪ੍ਰਾਣ ਦਾ ਆਸਰਾ ਰੂਪ ਹੈ, ਨਹੀਂ ਅਵਿਦਿਆ ਰੂਪੀ ਰੈਣ ਜੀ ਦੇ ਵਿੱਚ ਰਾਤ।
ਹਮ ਸੰਤ ਜਨਾਰੇ ਨਾਰਾ।
ਜਿਨ੍ਹਾਂ ਸੰਤਾਂ ਨੇ ਪ੍ਰਾਣਾਂ ਦਾ ਆਸਰਾ ਵਾਹਿਗੁਰੂ ਨੂੰ ਬਣਾਇਆ ਹੈ, ਉਹਨਾਂ ਸੰਤਾਂ ਭਗਤਾਂ ਦੇ ਚਰਨਾਂ ਦੀ ਧੂੜ ਹਾਂ ਅਸੀਂ।
ਪਤਿਤ ਪੁਨੀਤ ਕਰ ਲੀਨੈ।
ਮਹਾਰਾਜ ਸਾਹਿਬ ਨੂੰ ਪਰਮੇਸ਼ਰ ਦੇ ਨਾਮ ਦਾ ਆਸਰਾ ਦੇ ਕੇ ਜਿਹੜੇ ਪਾਪੀ ਆਦਮੀ ਸੀ ਉਹ ਵੀ ਪਵਿੱਤਰ ਕਰ ਲਿਆ ਜਾ ਮਲਾਦਕ ਨਾਰਾਇਣ ਦੇ ਨਾਮ ਨੇ।
ਕਰ ਕਿਰਪਾ ਹਰ ਜਸ ਦੀਨੈ।
ਕਿਰਪਾ ਕਰਕੇ ਮਹਾਰਾਜ ਨੇ ਹਰੀ ਦਾ ਜਸ ਸੰਤਾਂ ਨੂੰ ਦਿੱਤਾ ਵੀ ਹਰ ਵਕਤ ਗੁਣ ਗਾਇਆ ਕਰੋ। ਇਸ ਪ੍ਰਕਾਰ ਪਾਪੀ ਵੀ ਪਵਿੱਤਰ ਕਰ ਲਏ।
ਪਾਰ ਬ੍ਰਹਮ ਕਰੇ ਪ੍ਰਤਪਾਲਾ।
ਸੰਤ ਆਪਦੇ ਖਾਣ ਪੀਣ ਦਾ ਫਿਕਰ ਨਹੀਂ ਕਰਦੇ, ਕਹਿੰਦੇ ਨਹੀਂ ਉਹਨਾਂ ਨੂੰ ਫਿਕਰ ਨਹੀਂ, ਉਹ ਜਾਣਦੇ ਕਿ ਪਾਰਬ੍ਰਹਮ ਪਰਮੇਸ਼ਰ ਸਾਰਿਆਂ ਦੇ ਪ੍ਰਤੀ ਤਾਂ ਹੀ ਪਾਲਣਾ ਕਰਦਾ ਹੈ।
ਸਦ ਜੀ ਸੰਗ ਰਖਵਾਲਾ।
ਉਹਨਾਂ ਦੇ ਜੀ ਹਿਰਦੇ ਦੇ ਨਾਲ ਹੈ, ਸਦਾ ਸਦਾ ਰੱਖਿਆ ਕਰਨ ਵਾਲਾ ਹੈ ਲੋਕ ਪਰਲੋਕ ਵਿੱਚ।
ਹਰ ਦਿਨ ਰੈਣ Kirtan ਗਾਈਐ,
ਉਹ ਤਾਂ ਇਉਂ ਜਾਣਦੇ ਕਿ ਹਰੀ ਦੇ ਰਾਤ ਤੇ ਦਿਨੇ ਰਹਿਣ, ਵੇਖ Kirtan ਜਸ ਨੂੰ ਗਾਉਣਾ ਕਰੀਏ।
ਬਹੁੜ ਨ ਜੋਨੀ ਪਾਈਐ।
ਮੁੜ ਕੇ ਫਿਰ ਭਾਈ ਜੂਨਾਂ 'ਚ ਨਹੀਂ ਪਾਏ ਜਾਈਦਾ, ਮੁਕਤ ਹੋ ਜਾਈਦਾ ਹੈ।
ਜਿਸ ਦੇਵੈ ਪੁਰਖ ਵਿਧਾਤਾ,
ਜਿਨ੍ਹਾਂ ਨੂੰ ਕਰਮਾਂ ਅਨੁਸਾਰ ਫਲ ਪ੍ਰਦਾਤਾ ਪਰਮੇਸ਼ਰ ਨਾਮ ਦਾ ਦਾਨ ਦਿੰਦਾ ਹੈ,
ਹਰ ਰਸ ਤਿਨਹੀ ਜਾਤਾ।
ਉਹਨਾਂ ਨੂੰ ਭਾਈ ਹਰੀ ਦੇ ਰਸ ਪ੍ਰੇਮ ਰਸ ਨੂੰ ਜਾਣਿਆ ਹੈ, ਨਿਹਾਲ ਹੋਏ ਹਨ।
ਜਮ ਕੰਕਰ ਨੇੜ ਨ ਆਇਆ,
ਉਹਨਾਂ ਦੇ ਗੁਰਸਿੱਖੋ ਜਮ ਜਿਹੜੇ ਜਮ ਦੇ ਦੂਤ ਹੈ, ਅਜਰਾਈਲ, ਮੀਕਾਈਲ, ਮੀਕਾਈਲ, ਇਸਰਾਈਲ ਆਦਿਕ, ਜਬਰਾਈਲ ਆਦਿਕ, ਜਮ ਦੇ ਦੂਤ ਪੰਜ ਹੋਏ, ਉਹਨਾਂ ਦੇ ਨੇੜੇ ਨਹੀਂ ਕੋਈ ਆ ਸਕਿਆ।
ਸੁਖ ਨਾਨਕ ਸਰਨੀ ਪਾਇਆ।
ਸਤਿਗੁਰੂ ਜੀ ਕਹਿੰਦੇ ਗੁਰੂ ਸਾਹਿਬ ਜੀ ਗਰੀਬ ਨਿਵਾਜ ਫਰਮਾਉਂਦੇ ਨੇ, ਉਹਨਾਂ ਨੇ ਮਹਾਰਾਜ ਦੀ ਸ਼ਰਨ ਚ ਪੈ ਕੇ ਸੁਖ ਸਰੂਪ ਨੂੰ ਪਾਉਣਾ ਕੀਤਾ ਹੈ।